Jalandhar West ਤੋਂ ਵਿਧਾਇਕ ਸ਼ੀਤਲ ਅੰਗੁਰਾਲ ਦਾ ਅਸਤੀਫਾ ਪ੍ਰਵਾਨ ਹੋ ਗਿਆ ਹੈ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਹੈ। ਇਸ ਤੇ ਵਿਧਾਇਕ ਨਾਖੁਸ਼ ਨੇ ਅਤੇ ਕਿਹਾ ਕਿ ਉਸ ਫੈਸਲੇ ਖਿਲਾਫ ਅਦਾਲਤ ਜਾਣਗੇ। ਇਸ ਤੋਂ ਪਹਿਲਾਂ ਉਹ ਸੋਮਵਾਰ ਸਵੇਰੇ ਸਪੀਕਰ ਨੂੰ ਮਿਲਣ ਲਈ ਪੁੱਜੇ ਸਨ। ਹਾਲਾਂਕਿ ਸਪੀਕਰ ਨਾਲ ਸ਼ੀਤਲ ਅੰਗੁਰਾਲ ਦੀ ਮੁਲਾਕਾਤ ਨਹੀਂ ਹੋ ਸਕੀ ਸੀ, ਜਿਸ ਕਾਰਨ ਵਿਧਾਇਕ ਨੂੰ ਕੁਝ ਸਮਾਂ ਉਡੀਕ ਕਰਨ ਤੋਂ ਬਾਅਦ ਵਾਪਸ ਪਰਤਣਾ ਪਿਆ ਸੀ। ਸ਼ੀਤਲ ਅੰਗੁਰਾਲ ਸਪੀਕਰ ਕੁਲਤਾਰ ਸੰਧਵਾਂ ਦੇ ਸਾਹਮਣੇ ਆਪਣਾ ਪੱਖ ਪੇਸ਼ ਕਰਨ ਆਏ ਸੀ। ਦਰਅਸਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਸੀ। ਇਸ ਦੌਰਾਨ ਉਹਨਾਂ ਵਿਧਾਇਕ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਸੀ, ਪਰ ਪਿਛਲੇ ਦਿਨੀ ਅਚਾਨਕ ਉਹਨਾਂ ਅਸਤੀਫਾ ਵਾਪਸ ਲੈਣ ਦਾ ਐਲਾਨ ਕੀਤਾ। ਪਰ ਇਸ ਸਭ ਵਿਚਾਲੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸ਼ੀਤਲ ਅੰਗੁਰਾਲ ਦਾ ਅਸਤੀਫਾ ਪ੍ਰਵਾਨ ਕਰ ਲਿਆ ਹੈ।
ਸਪੀਕਰ ਸਾਹਿਬ ਨਹੀਂ ਬੈਠੇ ਹੋਏ, ਮੈਂ ਸੈਕਟਰੀ ਸਾਹਿਬ ਨੂੰ ਮਿਲ ਕੇ ਆਇਆ, ਸਪੀਕਰ ਸਾਹਿਬ ਦੇ ਪੀਏ ਸਾਹਿਬ ਨੂੰ ਮਿਲ ਕੇ ਆਇਆ, ਉਹਨਾਂ ਦੇ ਸੈਕਟਰੀ ਦੋਨਾਂ ਨੂੰ ਮਿਲ ਕੇ, ਕਿਉਂਕਿ ਸਪੀਕਰ ਸਾਹਿਬ ਦਿੱਲੀ ਹੋਣ ਕਰਕੇ ਉਹਨਾਂ ਨੇ ਕਿਹਾ ਗਿਆਰਾਂ ਤਰੀਕ ਗਿਆਰਾਂ ਵਜੇ ਸਵੇਰੇ ਬੁਲਾਇਆ, ਪਰ ਮੈਂ ਜਿਹੜਾ ਆਪਣਾ ਅਸਤੀਫਾ ਵਾਪਸ ਲੈਣ ਦਾ ਸੀ ਉਹ ਮੈਂ ਸਬਮਿਟ ਕਰਕੇ ਆ ਗਿਆ, ਉਹਨਾਂ ਨੂੰ ਦਿੱਤਾ, ਰਿਸੀਵਿੰਗ ਲੈ ਲਈ ਮੈਂ ਉਹਨਾਂ ਦੀ ਤੇ
ਮਾਈਕ ਨੀਚੇ ਕਰ ਲਓ। ਬਾਈਟ ਕਰ ਲੈਣਾ ਆ ਜਾ ਫਿਰ ਕੋਈ
ਜਿਹੜੀ ਮੈਂ ਰਿਸੀਵਿੰਗ ਲੈ ਲਈ ਹੈ, ਠੀਕ ਹੈ ਜੀ।
ਕਰਨ ਭਾਈ, ਥੋੜਾ ਡਾਊਨ ਕਰਿਓ ਆਈਡੀ।
ਵਿਚਾਰ ਬਦਲਿਆ ਤੁਹਾਡਾ ਇਸ ਚੀਜ਼ ਨੂੰ ਅ, इस चीज को लेकर किस तरीके से दिया- मतलब इतना विचार पहले इस्तीफा फिर वापस ले लेना, कारण क्या है इसके?
ਕਰਨ ਭਾਈ, ਫੋਨ ਪਕੜੋ ਮੇਰਾ, ਫੋਨ ਪਕੜੋ, ਆਈਡੀ ਛੱਡ ਦੋ, ਆਈਡੀ ਛੱਡ ਦੋ।
कारण कुछ नहीं है जी, मैं चाहता था कि जो इलेक्शन है वो लोकसभा के साथ होते, हिमाचल में क्यों हुए हैं?
अच्छा।
हिमाचल में तो साथ ही हुए हैं। मेरे बाद उन्होंने इस्तीफा, अभी इतने डे पड़े थे, सिक्सटी नाइन डे पड़े थे, चलो इनकी मर्जी है, पर मैंने जो लोकतंत्र में मुझे जो अधिकार है मैंने उसे यूज किया। तो इसलिए जो जलंधर के लोग जिन्होंने मुझे एमएलए बनाया, उन्होंने मुझे कहा है कि हमने तो एमएलए आपको बनाया था, हमने कोई पार्टी के लिए नहीं चुना, अपना नेता चुन के उन्होंने भेजा, बेटा बनाकर भेजा, इसलिए उन लोगों ने फैसला लिया कि तुम इस्तीफा वापस।
ਸ਼ੀਤਲ ਜੀ, ਹੁਣ ਤੁਹਾਡੀ ਸੈਕਟਰੀ ਸਾਹਿਬ ਨਾਲ ਮੁਲਾਕਾਤ ਹੋਈ ਜਾਂ ਪੀਏ ਸਾਹਿਬ ਨਾਲ ਮੁਲਾਕਾਤ ਹੋਈ ਹੈ, ਕੀ ਗੱਲਬਾਤ ਹੋਈ ਉਹਨਾਂ?
ਉਹਨਾਂ ਨੇ ਰਿਸੀਵ ਕਰ ਲਿਆ ਮੇਰਾ, ਜਿਹੜੀ ਮੇਰੀ ਅਸਤੀਫਾ ਲੈਣ ਦੀ ਜਿਹੜੀ ਮੇਰੀ ਲੈਟਰ ਸੀ ਉਹ ਰਿਸੀਵ ਕਰ ਲਈ ਹੈ, ਨੰਬਰ ਪਵਾ ਕੇ ਟਾਈਮ ਪਵਾ ਲਿਆ ਉਹਨਾਂ ਕੋਲ, ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਰਿਸੀਵ ਕੀਤੀ ਉਹਨਾਂ ਨੇ।
ਸਰ, ਥੋੜਾ ਲੋਗੋ ਨੀਚੇ ਕਰ ਲਓ ਸਾਰੇ।
ਇਸ ਤੋਂ ਜਿਹੜਾ ਮੈਂ ਦੁਬਾਰਾ ਫਿਰ ਸਪੀਕਰ ਸਾਹਿਬ ਨੂੰ ਮਿਲਣ ਦੇ ਲਈ ਆਉਂਗਾ ਗਿਆਰਾਂ ਤਰੀਕ ਗਿਆਰਾਂ ਵਜੇ ਦੁਬਾਰਾ ਬੁਲਾਇਆ ਮੈਨੂੰ।
ਤੇ ਭਾਜੀ, ਕੀ ਅੱਜ ਕੱਲ ਤੁਸੀਂ ਜਿਹੜਾ ਅਸਤੀਫਾ ਦਿੱਤਾ ਹੈਗਾ, ਕੀ ਹੁਣ ਪਾਰਟੀ 'ਚ ਹੈਗੇ ਆ ਕਿ ਕਿੱਧਰ ਜਾ ਰਹੇ ਆ?
ਮੈਂ ਪਾਰਟੀ ਲੈਵਲ ਤੇ ਕੋਈ ਗੱਲ ਨਹੀਂ ਕਰੀ, ਮੈਂ ਸਿਰਫ ਤੇ ਸਿਰਫ ਵਿਧਾਨ ਸਭਾ ਦੀ ਮੈਂਬਰਸ਼ਿਪ ਔਰ ਸਪੀਕਰ ਸਾਹਿਬ ਦੀ ਜਿਹੜੀ ਦਿੱਤੀ ਹੋਈ ਲੈਟਰ ਜਿਹੜੀ ਮੈਨੂੰ ਅੱਜ ਬੁਲਾਇਆ ਸੀ ਤੇ ਜਿਹੜਾ ਮੈਨੂੰ ਅੱਜ ਤਿੰਨ ਤਰੀਕ ਤੇ ਜਿਹੜਾ ਗਿਆਰਾਂ ਵਜੇ ਬੁਲਾਇਆ ਸੀ, ਮੈਂ ਉੱਥੇ ਹੀ ਜਵਾਬ ਦਵਾਂਗਾ।
ਹਲਕੇ ਦੇ ਲੋਕਾਂ ਨੇ ਕੀ ਕਿਹਾ ਜੀ?
ਉਹਨਾਂ ਹਲਕੇ ਦੇ ਲੋਕਾਂ ਨੇ ਕਿਹਾ ਕਿ ਇਹ ਵੋਟ ਕਿਹਨੂੰ ਪਾਈ ਸੀ, ਅਸੀਂ ਕਿਹਨੂੰ ਐਮਐਲਏ ਬਣਾਇਆ ਸੀ, ਇਸ ਕਰਕੇ ਅਸੀਂ ਇਹ ਚਾਹੁੰਦੇ ਕਿ ਜਿਹੜਾ ਸਮੇਂ ਹੈ, ਜਿਹੜਾ ਪਾ ਜਿਹੜੇ ਸਾਡੇ ਹਲਕੇ ਦੀ ਜਿਹੜੀ ਨੁਹਾਰ ਹੈ ਉਹ ਸਮੇਂ 'ਚ ਰਹਿ ਕੇ ਬਦਲੇ, ਮੈਂ ਬਦਲਾਂਗਾ।
ठीक है।
ਜੇ ਸਪੀਕਰ ਸਾਹਿਬ ਕੋਈ ਕਾਰਵਾਈ ਕਰਦੇ ਆ ਤਾਂ ਤੁਸੀਂ ਕਿੱਦਾਂ ਦੇਖੋਗੇ?
Aljinder Raja one to one करना है, पूरी खड़ा रहे।
ਜੇ ਕੋਈ ਕਾਰਵਾਈ ਕਰੇਗਾ ਅੱਗੇ ਹਾਈ ਕੋਰਟ ਹੈ, ਅੱਗੇ ਸੁਪਰੀਮ ਕੋਰਟ ਹੈ, ਮੈਂ ਜਾਊਂਗਾ, ਕੋਈ ਗੱਲ ਨਹੀਂ, ਚਿੰਤਾ ਨਹੀਂ।
ਹੂੰ।